ਸਤਨਾਮ ਪ੍ਰਭੂ ਵਾਲਮੀਕ ਮਹਾਰਾਜ ਜੀਓ। ਪੂਰਨ ਪੁਰਖ ਅਕਾਲ, ਤੂੰ ਦਾਤਾਰ ਪਿਤਾ ਮੇਰਾ ਸਾਈਂ, ਤੂੰ ਮੇਰਾ ਰਾਖਾ ਸਭਨੀ ਥਾਈ। ਸਭਨੀ ਥਾਹੀ ਸਤਿਗੁਰ ਰਾਖਾ, ਪਈ ਰਮੈਣ ਗੁਰੂ ਦੀ ਪਾਖਾ। ਅੱਲਾ ਈਸ਼ਵਰ ਵਾਹਿਗੁਰੂ, ਚਾਹੇ ਕਹੇ ਕੋਈ ਰਾਮ। ਸਭ ਕਾ ਮਾਲਕ ਏਕ ਹੈ ਪ੍ਰਭੂ ਵਾਲਮੀਕ ਭਗਵਾਨ। ਆਦਿ ਪੁਰਖ ਜੀ ਆਪਦਾ ਹਰ ਹਿਰਦੇ ਵਿੱਚ ਵਾਸ। ਪੂਰਨ ਕਰੋ ਸੰਪੂਰਨ ਕਾਰਜ, ਆਪ ਕੇ ਚਰਣੀ ਹੈ ਅਰਦਾਸ। ਦੁਹੇਰਾ ਪੂਰਨ ਪੈਂਤੀ ਅੱਖਰੀ ਜਦ ਬੋਲੀ ਮਹਾਰਾਜ। ਸ਼ਬਦ ਗੁਰਾਂ ਦੇ ਸੁਣਦਿਆਂ ਚੁੱਕਦਾ ਜਾਏ ਸਮਾਜ। ਊੜਾ ਆਖੈ ਹੰਗ ਸੁਹੰਗ ਮੇਲ ਦੇਵੇ ਅਬਿਨਾਸ਼ੀ ਨੂੰ। ਐੜਾ ਪਿੰਗਲਾ ਯਤੈ ਸੁਖ ਮਨਾ ਕਟੈ ਜਮ ਦੀ ਫਾਂਸੀ ਨੂੰ। ਐੜਾ ਆਖੈ ਆਦਿ ਕਵੀ ਨੂੰ ਜੋ ਜੋ ਪ੍ਰਾਣੀ ਧਿਆਵੈਗਾ, ਮਾਨਸ ਦੇਹੀ ਅੰਦਰ ਹੀ ਓ ਮੋਕਸ਼ ਪਦਵੀ ਪਾਵੇਗਾ। ਈੜੀ ਆਖੈ ਇਸ ਸ੍ਰਿਸ਼ਟੀ ਦਾ ਉਸੈ ਖੇਲ ਰਚਾਇਆ ਹੈ। ਸੂਰਜ ਬੰਸੀ ਰਾਮ ਦਾ, ਸੂਰਜ ਜਿਸਨੇ ਸਿਖਰ ਚੜਾਇਆ ਹੈ। ਸੱਸਾ ਆਖੈ ਸਤਿਗੁਰ ਮੇਰਾ, ਉਹ ਪ੍ਰੀਤਮ ਪਿਆਰਾ ਹੈ। ਲੱਖ ਚੁਰਾਸੀ ਜੂਨ ਦਤਾਈ, ਜਿਹੜਾ ਪਾਲਣ ਹਾਰਾ ਹੈ। ਹਾਹਾ ਆਖੈ ਹਰ ਕਿਣਕੇ ਵਿੱਚ ਆਦਿ ਪੁਰਖ ਦਾ ਵਾਸਾ ਹੈ। ਪੂਰਨ ਕਰਦਾ ਹਰ ਹਿਰਦੇ ਦੀ ਜਿਹੜਾ ਪੁਰੀ ਆਸਾ ਹੈ। ਕੱਕਾ ਆਖੈ ਕਰਮ ਬੰਦੇ ਦੇ, ਦੁੱਖ ਸੁੱਖ ਰੱਬ ਦੀਆਂ ਦਾਤਾਂ ਨੇ। ਐ ਪਰ ਸਾਧੂ ਪਰਮੇਸ਼ਰ ਦੇ ਦਿੰਦੇ ਫੇਰ ਬਰਾਤਾਂ ਨੇ। ਖੱਖਾ ਆਖੈ ਖੁਦੀ ਤਿਆਗੋ, ਨੇਕੀ ਦਾ ਸ਼ਿੰਗਾਰ ਬਣੋ।
ਪ੍ਰਭੂ ਵਾਲਮੀਕ ਭਗਵਾਨ ਪ੍ਰਭੂ ਦਾ ਸੱਚੇ ਪੈਰੋਕਾਰ ਬਣੋ। ਗੱਗਾ ਆਖੈ ਗਰਬ ਨ ਕਰੀਐ, ਮਾਇਆ ਆਣੀ ਜਾਣੀ ਦਾ। ਗੱਗਾ ਆਖੈ ਗਰਬ ਨ ਕਰੀਐ, ਮਾਇਆ ਆਣੀ ਜਾਣੀ ਦਾ। ਇਸ ਜੀਵਨ ਦਾ ਕੀ ਭਰਵਾਸਾ, ਜੀਵ ਬੁਲਬੁਲਾ ਪਾਣੀ ਦਾ। ਘੱਗਾ ਆਖੈ ਘਟ ਘਟ ਵਿੱਚੋਂ ਪ੍ਰਭੂ ਵਾਲਮੀਕ ਦਾ ਨੂਰ ਦਿਸੇ। ਧਰਤੀ ਅੰਬਰ ਹਰ ਕਿਣਖੈ ਵਿੱਚ ਹਾਜ਼ਰ ਪ੍ਰਭੂ ਹਜੂਰ ਦਿਸੇ। ਅੰਗਾ ਆਖੈ ਪੂਰਨ ਭਗਤੀ ਉਸੈ ਦੀ ਪਰਵਾਨ ਹੋਵੈ। ਸ਼ਕਤੀ ਹੁੰਦਿਆਂ ਸਾਧੂ ਜਿਹੜਾ ਪਿਆਰ ਕਰੈ ਨਿਰਮਾਣ ਹੋਵੈ। ਚੱਚਾ ਆਖੈ ਚਿਤ ਵਿੱਚ ਤੇਰੇ ਗੁਰੂ ਵਾਲਮੀਕ ਦਾ ਵਾਸਾ ਹੈ। ਦੁਨੀਆ ਅੰਦਰ ਪਰਦਾ ਜਿਹੜਾ ਹਰ ਪ੍ਰਾਣੀ ਦਾ ਕਾਸਾ ਹੈ। ਸੱਸਾ ਆਖੈ ਛੋੜ ਨਾ ਪੱਲਾ ਈਸ਼ਵਰ ਪਰ ਉਪਕਾਰੀ ਦਾ। ਇਹ ਸੰਸਾਰ ਹੈ ਰੂਪ ਉਸ ਦੀ ਪਿਆਰੀ ਚਿੱਤਰਕਾਰੀ ਦਾ। ਜੱਜਾ ਆਖੈ ਜੋਤ ਉਸ ਦੀ ਜਿਹੜਾ ਹਿਰਦੈ ਰੱਖੇਗਾ, ਬਣ ਕੇ ਉਹ ਪਪੀਹਾ ਉਸ ਦੀ ਬੂੰਦ ਸਵਾਂਤੀ ਚੱਖੇਗਾ। ਝੱਝਾ ਆਖੈ ਝੱਕੀ ਨਾ ਐਵੇਂ ਦੁਨੀਆ ਨਿੰਦਿਆ ਕਰਦੀ ਹੈ। ਇਹ ਤਾਂ ਤੇਰਾ ਕੱਪੜਾ ਧੋਂਦੀ, ਇਹ ਤਾਂ ਤੇਰੀ ਵਰਦੀ ਹੈ। ਨਈਆਂ ਆਖੈ ਪੂਰਨ ਪਿਆਰੈ ਤਾਂ ਤੇਰੀ ਤਕਦੀਰ ਬਣੇ। ਪ੍ਰਭੂ ਵਾਲਮੀਕ ਭਗਵਾਨ ਦੀ ਜੇਕਰ ਹਿਰਦੈ ਵਿੱਚ ਤਸਵੀਰ ਬਣੇ। ਟੈਕਾ ਆਖੈ ਟੇਕ ਪ੍ਰਭੂ ਤੈ ਜੋ ਜੋ ਪ੍ਰਾਣੀ ਰੱਖਦਾ ਹੈ, ਉਹ ਸਤਿਗੁਰ ਦੀ ਬਖਸ਼ਿਸ਼ ਸਦਕਾ ਰੱਬੀ ਅੰਮ੍ਰਿਤ ਚਖਦਾ ਹੈ। ਠੱਠਾ ਆਖੈ ਠਰਨਾ ਐਵੇਂ ਦੇਖ ਮੁਸੀਬਤ ਆਉਂਦੀ ਨੂੰ। ਰਾਤ ਦੀ ਕੁੱਖੋਂ ਦਿਨ ਦੀ ਲਾਲੀ ਦੇਖ ਝਾਤੀਆਂ ਪਾਉਂਦੀ ਨੂੰ। ਡੱਡਾ ਆਖੈ ਡਰ ਹੈ ਕਿਸ ਦਾ, ਧਰਮੀ ਪਰ ਉਪਕਾਰੀ ਨੂੰ, ਪਰ ਪਾਪੀ ਨੂੰ ਸਹਿਣਾ ਪੈਂਦਾ ਏ। ਦੋਜ਼ਖ ਦੀ ਅੰਗਿਆਰੀ ਨੂੰ। ਢੱਡਾ ਆਖੈ ਢੂੰਡ ਉਸ ਨੂੰ ਜੋ ਤੇਰੇ ਵਿੱਚ ਬੋਲ ਰਿਹਾ, ਉਸ ਦੀ ਮੂਲ ਪਛਾਣ ਨ ਕੀਤੀ ਜਿਹੜਾ ਹਰ ਦਮ ਕੋਲ ਰਿਹਾ। ਨਾਣਾ ਆਖੈ ਪੂਰਨ ਪਿਆਰਾ, ਪੂਰਨ ਆਪਣਾ ਆਪ ਕਰੋ। ਚੌਹਾਂ ਜੁਗਾਂ ਦਾ ਜਗਤ ਗੁਰੂ ਗੁਰੂ ਵਾਲਮੀਕ ਜੀ ਦਾ ਜਾਪ ਕਰੋ। ਤਤਾ ਆਖੈ ਤਿਲ ਤਿਲ ਕਰ ਕੈ ਕੱਢਦਾ ਜੋ ਤਕਦੀਰਾਂ ਨੂੰ, ਕੁਛ ਤਾਂ ਕਰਕੇ ਖਾ ਜਾਂਦਾ ਓ ਜ਼ੁਲਮ ਦੀਆਂ ਸ਼ਮਸ਼ੀਰਾਂ ਨੂੰ। ਥੱਥਾ ਆਖੈ ਥੱਕੇ ਨਾ ਜੋ ਉਸ ਵੱਲ ਮੰਜ਼ਲ ਆਉਂਦੀ ਹੈ, ਕਾਸਾ ਹੋਵੇ ਹਿੰਮਤ ਦਾ ਤਾਂ ਕੁਦਰਤ ਮੋਤੀ ਪਾਉਂਦੀ ਹੈ। ਦੱਦਾ ਆਖੈ ਦਿਲ ਦੇ ਅੰਦਰ ਜੇ ਈਸ਼ਵਰ ਦੀ ਸਿੱਕ ਹੋਵੇ, ਸ਼ਬਦ ਗੁਰੂ ਤੋਂ ਲੈ ਕੇ ਬੰਦਾ ਪਰਮੇਸ਼ਰ ਥੀ ਇੱਕ ਹੋਵੇ। ਧੱਧਾ ਆਖੈ ਧੰਨ ਧੰਨ ਸਤਿਗੁਰੂ ਗੁਰੂ ਵਾਲਮੀਕ ਉਪਕਾਰੀ ਹੈ। ਚੌਂ ਜੁਗਾਂ ਵਿੱਚ ਜਿਸ ਦਾਤੇ ਦੀ ਸਦਾ ਰਹੀ ਸਰਦਾਰੀ ਹੈ। ਨੰਨਾ ਆਖੈ ਨਾਮ ਪ੍ਰਭੂ ਦਾ ਭਵ ਸਾਗਰ ਤੋਂ ਪਾਰ ਕਰੇ, ਪੂਰਨ ਬਖਸ਼ੈ ਰਿੱਧੀਆਂ ਸਿੱਧੀਆਂ ਭਗਤਾਂ ਦੇ ਭੰਡਾਰ ਭਰੈ। ਪੱਪਾ ਆਖੈ ਪਰਮੇਸ਼ਰ ਦਾ ਅੰਤ ਕਿਸੇ ਨਾ ਪਾਇਆ, ਤੂੰ ਐ ਚੌਂ ਜਿਸ ਧਰਤੀ ਅੰਬਰ ਕੁਲ ਸੰਸਾਰ ਬਣਾਇਆ ਹੈ। ਫੱਫਾ ਆਖੈ ਫਿਰ ਪਰਮੇਸ਼ਵਰ ਸ੍ਰਿਸ਼ਟੀ ਸਾਜਣ ਹਾਰੇ ਨੇ, ਘੜੀਆਂ ਤਿੱਥਾਂ ਸਾਲ ਮਹੀਨੇ ਸਾਜੈ ਚੰਦ ਸਿਤਾਰੇ ਨੇ। ਬੱਬਾ ਕਹੈ ਬਲਿਹਾਰੀ ਉਸ ਤੋਂ ਜਿਸ ਦੀ ਉਸ ਨਾਲ ਪ੍ਰੀਤੀ ਹੈ। ਜਨਮ ਤੋਂ ਪਹਿਲਾਂ ਰੋਜੀ ਜਿਸ ਨੇ ਸਭ ਲਈ ਪੈਦਾ ਕੀਤੀ ਹੈ। ਬੱਬਾ ਆਖੈ ਭਾਗ ਸੁਵੱਲੇ ਜੋ ਜੋ ਸਦਾ ਜਾਪ ਕਰੇ, ਆਦਿ ਪੁਰਖ ਪਰਮੇਸ਼ਰ ਉਸ ਦਾ ਦਿਨ ਦੁੱਗਣਾ ਪ੍ਰਤਾਪ ਕਰੈ। ਮੰਮਾ ਆਖੈ ਮੰਨ ਲੈ ਕਹਿਣਾ ਪੂਰਨ ਨਾਥ ਲਿਖਾਰੀ ਦਾ। ਪ੍ਰਭੂ ਵਾਲਮੀਕ ਭਗਵਾਨ ਪਿਆਰੇ, ਮਾਲਕ ਸ੍ਰਿਸ਼ਟੀ ਸਾਰੀ ਦਾ। ਯਈਆ ਆਖੈ ਯਾਦ ਨ ਕੀਤਾ ਜਿਹੜਾ ਪਾਲਣ ਹਾਰਾ ਹੈ। ਬਿਨ ਮੰਗਿਆ ਜਿਸ ਜੀਵਨ ਦਿੱਤਾ, ਦੇਵਤਿਆਂ ਤੋਂ ਪਿਆਰਾ ਹੈ। ਰਾਰਾ ਆਖੈ ਰਮਜ ਫਕੀਰੀ, ਇਸ ਦਾ ਦਾਮਨ ਛੋੜੀ ਨਾ। ਹਰ ਹਿਰਦਾ ਭਗਵਾਨ ਦਾ ਮੰਦਰ, ਇਸ ਨੂੰ ਦੇਖੀ ਤੋੜੀ ਨਾ। ਲੱਲਾ ਆਖੈ ਲਗਨ ਉਹਨਾਂ ਨੂੰ ਪਰਮੇਸ਼ਰ ਦੇ ਪਿਆਰਾਂ ਦੀ, ਠੋਕਰ ਮਾਰ ਕੇ ਤਖਤਾਂ ਨੂੰ ਜਿਨ੍ਹਾਂ ਫੱਕੀ ਅੱਗ ਅੰਗਿਆਰਾਂ ਦੀ। ਵਾਹ ਵਾਹ ਆਖੈ ਵਿਦਮਾਤਾ ਤੋਂ ਉਹਨਾਂ ਭਾਗ ਲਿਖਾਏ ਨੇ। ਹਾਥੀ ਚਿੱਤਰੇ ਸ਼ੇਰ ਬਘੇਲੇ ਜੇ, ਜਿਨ੍ਹਾਂ ਯਾਰ ਬਣਾਏ ਨੇ। ਰਾੜਾ ਆਖੈ ਗਿਆਨ ਨਾਥ ਸਿਰ, ਪੂਰਨ ਉਸ ਦਾ ਸਾਇਆ ਹੈ। ਰਾਜ ਪੁੱਤਰ ਸ਼੍ਰੀ ਰਾਮਚੰਦਰ ਨੂੰ ਜਿਸ ਅਵਤਾਰ ਬਣਾਇਆ ਹੈ। ਰਾੜਾ ਆਖੈ ਗਿਆਨ ਨਾਥ ਸਿਰ, ਪੂਰਨ ਉਸ ਦਾ ਸਾਇਆ ਹੈ। ਰਾਜ ਪੁੱਤਰ ਸ਼੍ਰੀ ਰਾਮਚੰਦਰ ਨੂੰ ਜਿਸ ਅਵਤਾਰ ਬਣਾਇਆ ਹੈ। ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆਵਾਨ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਾਹਿਬ ਸਤਿਗੁਰੂ ਗੁਰੂ ਗਿਆਨ ਨਾਥ ਮਹਾਰਾਜ ਕੀ ਜੈ।